ਅੱਜ ਮੈਂ ਪੰਜਾਬ ਵਾਸੀਆਂ ਨੂੰ ਇੱਕ ਵੱਡੀ ਅਪੀਲ ਲੱਗਾ ਕਰਨ, ਜਿਹੜੀ ਚਾਈਨਾ ਡੋਰ ਆ ਨਾ, ਬਹੁਤ ਮਾੜੀ ਆ ਚਾਈਨਾ ਡੋਰ। ਚਾਈਨਾ ਡੋਰ ਨਾਲ ਕਾਫੀ ਲੋਕਾਂ ਦੀਆਂ ਮੌਤਾਂ ਹੋਈਆਂ, ਕਈਆਂ ਦੀਆਂ ਧੌਣਾਂ ਵੱਢੀਆਂ ਗਈਆਂ, ਕਈਆਂ ਦੀਆਂ ਬਾਹਾਂ ਵੱਢੀਆਂ ਗਈਆਂ। ਮੈਂ ਅਪੀਲ ਕਰਦਾ ਆਪਣੇ ਵੀਰਾਂ ਨੂੰ ਤੇ ਜਿਹੜੀ ਚਾਈਨਾ ਡੋਰ, ਇਹਦੇ ਨਾਲ ਗੁੱਡਾ ਨਾ ਉਡਾਓ। ਡੋਰ ਉਸ ਗੁੱਡਾ ਉਹਦੇ ਨਾਲ ਉਡਾਓ ਜਿਹੜੀ ਸਿੰਪਲ ਆ। ਕਿਹਦੇ ਨਾਲ ਪਹਿਲੋਂ ਗੁੱਡੇ ਲੋਕ ਉਡਾਉਂਦੇ ਸੀ, ਕੋਈ ਨਹੀਂ, ਉਹਦੇ ਨਾਲ ਹੱਥ ਨਹੀਂ ਵੱਢੇ ਜਾਂਦੇ, ਨਾ ਉਹਦੇ ਨਾਲ ਕੋਈ ਆਪਾਂ ਨੂੰ ਖਤਰਾ ਨਹੀਂ ਆ। ਜਿਹੜੀ ਚਾਈਨਾ ਡੋਰ ਆ, ਸਾਰੀ ਖਤਰੇ ਦਾ ਘੁੱਗੂ ਆ। ਇਹਦਾ ਉਡਾਉਣਾ ਨਹੀਂ ਚਾਹੀਦਾ। ਮੈਂ ਤੁਹਾਨੂੰ ਅਪੀਲ ਕਰਾਂ ਸਾਰੇ ਵੀਰੋ, ਉਡਾਉਣੇ ਆ ਤੇ ਆਮ ਸਿੰਪਲ ਡੋਰ ਨਾਲ ਗੁੱਡਾ ਉਡਾਓ, ਉਹਦੇ ਨਾਲ ਕੋਈ ਖਤਰਾ ਨਹੀਂ ਆ। ਕਿਸੇ ਦੀ ਧੌਣ ਨਹੀਂ ਵੱਢੀ ਜਾਂਦੀ, ਕਿਸੇ ਦਾ ਹੱਥ ਨਹੀਂ ਵੱਢਿਆ ਜਾਂਦਾ, ਕਿਸੇ ਦੀ ਮੌਤ ਨਹੀਂ ਹੁੰਦੀ। ਆਹ ਸਾਰਾ ਖਤਰੇ ਦੀ ਘੰਟੀ ਆ ਜਿਹੜੀ ਚਾਈਨਾ ਡੋਰ ਆ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਪੰਜਾਬ ਵਾਸੀਆਂ ਨੂੰ, ਤੇ ਨਾ ਇਹੋ ਜਿਹੀ ਖਤਰੇ ਵਾਲੀ ਕਿਹੜੀ ਚੀਜ਼ ਆ, ਉਹਦੇ ਨਾਲ ਨਾ ਛੇੜਖਾਨੀ ਨਹੀਂ ਕਰਨੀ ਚਾਹੀਦੀ ਤੇ ਨਾ ਉਹਦੇ ਨਾਲ ਗੁੱਡਾ ਨਾ ਉਡਾਓ। ਨਹੀਂ ਤੁਸੀਂ ਗੁੱਡੇ ਉਡਾਉਣ ਤੋਂ ਨਹੀਂ ਰਹਿਣਾ ਤੇ ਫਿਰ ਆਮ ਸਿੰਪਲ ਡੋਰ ਕਿਹੜੀ ਆਮ ਚੱਲਦੀ ਆ ਬੜੀ ਪੁਰਾਣੀ, ਉਹਦੇ ਨਾਲ ਉਡਾਓ। ਨਹੀਂ ਚਾਰੇ ਪਾਸੇ ਨਹੀਂ ਉਹ ਡੋਰ ਮਿਲਦੀ ਤੇ ਫਿਰ ਸੇਬਿਆਂ ਨਾਲ ਗੁੱਡੇ ਉਡਾ ਲਓ। ਸੇਬਿਆਂ ਨਾਲ ਗੁੱਡੇ ਉਡਾ ਕੇ ਪੂਰੀ ਕਿੱਦਣ ਕੋ ਕਿੱਦਣ ਕੋ ਕਰਾਓ ਪੂਰੀ ਕਮਰਿਆਂ ਦੇ ਅੰਦਰ। ਤੇ ਬਹੁਤ ਵਧੀਆ, ਮੈਂ ਤੁਹਾਨੂੰ ਅਪੀਲ ਕਰਦਾ ਆ, ਹੱਥ ਜੋੜ ਕੇ ਬੇਨਤੀ ਆ, ਆਹ ਗਲਤੀ ਨਾ ਕਰੋ। ਕਿ ਇਹਦੇ ਨਾਲ ਆਪਾਂ ਨੂੰ ਬਹੁਤ ਪੰਜਾਬ ਕਿਸ ਤਰ੍ਹਾਂ ਸਾਡੇ ਬੱਚਿਆਂ ਦੇ ਕਿਸ ਤਰ੍ਹਾਂ ਧੌਣ ਵੱਢੀਆਂ ਗਈਆਂ, ਗਰਦਨਾਂ ਖਤਮ ਹੋ ਗਈਆਂ ਉਸੇ ਡੋਰ ਨਾਲ। ਆਹ ਗਲਤੀ ਨਾ ਕਰਿਓ। ਮੈਂ ਤੁਹਾਨੂੰ ਵਾਰ-ਵਾਰ ਕਹਾਂਗਾ, ਚਾਈਨਾ ਡੋਰ ਨਾਲ ਗੁੱਡਾ ਨਾ ਉਡਾਇਓ। ਬਾਕੀ ਜੋ ਮਰਜ਼ੀ ਕਿਹਦੇ ਨਾਲ ਮਰਜ਼ੀ ਪੰਗੇ ਲੈਂਦੇ ਰਹੋ, ਚਾਈਨਾ ਡੋਰ ਨਾਲ ਗੁੱਡੇ ਨਹੀਂ ਉਡਾਉਣੇ। ਜ਼ਰੂਰ ਆਪਣਾ ਤੁਸੀਂ ਲੋਹੜੀ ਵਾਲੇ ਦਿਨ ਪੂਰੇ ਗੁੱਡੇ ਉਡਾਓ, ਮਜ਼ਾ ਲਓ, ਮਾਘੀ ਵਾਲੇ ਦਿਨ ਉਡਾਓ। ਚਾਈਨਾ ਡੋਰ ਨਾਲ ਗੁੱਡੇ ਨਹੀਂ ਉਡਾਉਣੇ। ਮੈਂ ਕਿੱਦਣ ਕਹੋ, ਕਿੱਦਣ ਕਹੋ, ਉਦਣ ਹੀ ਕਹੋ, ਕਭੀ ਨਹੀਂ। ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਇੱਕ ਚਾਈਨਾ ਡੋਰ ਦੇ ਇੱਕ ਮੁੱਦੇ ਤੇ ਮੈਂ ਬੋਲਣ ਲੱਗਾ ਆ। ਚਾਈਨਾ ਡੋਰ ਕਿਹੜੀ ਬਹੁਤ ਮਾੜੀ ਹੈ, ਆਹ ਸਾਰੀ ਕਰੋਨਾ ਤੋਂ ਜ਼ਿਆਦਾ ਮਾੜੀ ਆ। ਇਹਦੇ ਤੇ ਮੈਨੂੰ ਲੱਗਦਾ ਬਹੁਤ ਪਾਬੰਦੀ ਹੁਣ ਲੱਗਣੀ ਚਾਹੀਦੀ ਆ। ਤੇ ਮੁੰਡਿਆਂ ਨੂੰ ਕਿਹੜੇ ਗੁੱਡੇ ਉਡਾਉਂਦੇ ਸਾਡੇ ਬੱਚੇ ਭਰਾ, ਉਹਨਾਂ ਨੂੰ ਉਡਾਉਣੇ ਨਹੀਂ ਚਾਹੀਦੇ, ਤੇ ਉਹ ਬੜੀ ਖਤਰੇ ਵਾਲੀ ਘੰਟੀ ਆ, ਠੀਕ ਆ ਨਾ? ਕਭੀ ਨਹੀਂ, ਕਭੀ ਨਹੀਂ ਬਾਊ ਚਾਈਨਾ ਡੋਰ ਕਰਾ ਦਿੰਦੀ ਆ, ਠੀਕ ਆ ਨਾ? ਗਲਤੀ ਨਾ ਕਰੋ। ਤੁਸੀਂ ਕਿਹੜੀ ਪੁਰਾਣੀ ਡੋਰ ਨਾਲ, ਕਿਹੜੇ ਆਮ ਸਿੰਪਲ ਡੋਰ ਨਾਲ ਗੁੱਡੇ ਉੱਡਦੇ, ਉਹਦੇ ਨਾਲ ਗੁੱਡੇ ਉਡਾਓ, ਇਹਦੇ ਨਾਲ ਗੁੱਡੇ ਨਾ ਉਡਾਇਓ। ਕਿ ਇਹਨਾਂ ਨਾਲ ਧੌਣਾਂ ਵੱਢੀਆਂ ਜਾਂਦੀਆਂ ਆ, ਕਿਸ ਤਰ੍ਹਾਂ ਲੱਗੇ ਦੀ ਬਾਂਹ ਵੱਢੀ ਜਾਂਦੀ ਆ, ਤੇ ਉਹ ਗਲ 'ਚ ਪੈ ਜਾਂਦੀ ਆ ਨਾ ਚਾਈਨਾ ਡੋਰ, ਉਦੋਂ ਕਿੱਦਣ ਕੋ ਕਿੱਦਣ ਕੋ ਕਰਾ ਦਿੰਦੀ ਆ। ਆਹ ਗਲਤੀ ਨਾ ਕਰਿਓ, ਚੰਗੀ ਡੋਰ ਨਾਲ ਗੁੱਡਾ ਉਡਾਓ, ਠੀਕ ਆ ਨਾ? ਕਿਹੜੀ ਸਿੰਪਲ ਡੋਰ ਚੱਲਦੀ ਆ, ਆਪਣੀ ਪਹਿਲੀ ਡੋਰ ਪੁਰਾਣੀ ਚੱਲਦੀ, ਉਹਦੇ ਨਾਲ ਗੁੱਡੇ ਉਡਾਓ, ਚਾਈਨਾ ਡੋਰ ਨਾਲ ਗੁੱਡੇ ਨਹੀਂ ਉਡਾਉਣੇ। ਕਿੱਦਣ ਕਹੋ ਕਿੱਦਣ ਕੋ ਕਰਾਓ।